ਜਿਸ ਨੂੰ ਇਹ ਬਜ਼ੁਰਗ ਸੋਨਾ ਸਮਝ ਬੈਠਾ, ਅਸਲ ਵਿੱਚ ਉਹ ਨਿਕਲਿਆ ਪਿੱਤਲ। 4,20,000 ਦੀ ਠੱਗੀ ਦਾ ਸ਼ਿਕਾਰ ਹੋਏ ਇਹ ਨੇ Hoshiarpur ਦੇ ਉੜਮੁੜ ਟਾਂਡਾ ਦੇ ਰਣਜੀਤ ਸਿੰਘ। ਲੱਕੜੀ ਦਾ ਟਾਲ ਚਲਾਉਣ ਵਾਲੇ ਬਜ਼ੁਰਗ ਰਣਜੀਤ ਸਿੰਘ ਕੋਲ ਇੱਕ ਪ੍ਰਵਾਸੀ ਜੋੜਾ ਆਇਆ ਸੀ। ਦੱਸਿਆ ਕਿ ਉਹਨਾਂ ਨੂੰ ਕਿਸੇ ਥਾਂ ਤੋਂ ਸੋਨੇ ਦੇ ਸਿੱਕੇ ਮਿਲੇ ਨੇ। ਬਜ਼ੁਰਗ ਰਣਜੀਤ ਸਿੰਘ ਨੇ ਪ੍ਰਵਾਸੀ ਜੋੜੇ ਤੋਂ ਇੱਕ ਸਿੱਕਾ ਲਿਆ, ਜਿਸ ਨੂੰ ਸੁਨਿਆਰੇ ਨੇ ਸੋਨੇ ਦਾ ਦੱਸਿਆ। ਨਤੀਜਾ, ਬਜ਼ੁਰਗ ਰਣਜੀਤ ਸਿੰਘ ਨੇ ਪ੍ਰਵਾਸੀ ਜੋੜੇ ਤੋਂ 4,20,000 ਰੁਪਏ ਵਿੱਚ 2000 ਸਿੱਕੇ ਲੈ ਲਏ। ਜਦੋਂ ਇਹਨਾਂ ਨੂੰ ਸੁਨਿਆਰੇ ਤੋਂ ਚੈੱਕ ਕਰਵਾਇਆ ਗਿਆ ਤਾਂ ਸਾਰੇ ਹੀ ਪਿੱਤਲ ਦੇ ਨਿਕਲੇ। ਹੁਣ ਇਹ ਬਜ਼ੁਰਗ ਉਸ ਸਮੇਂ ਨੂੰ ਕੋਸ ਰਿਹਾ ਹੈ ਜਦੋਂ ਉਸਨੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ ਅਤੇ ਆਪਣੀ ਮਿਹਨਤ ਦੀ ਕਮਾਈ ਗਵਾ ਲਈ।
ਉਹ ਵੀ ਤਾਂ ਬਾਲਣ ਆਉਂਦੇ ਸੀਗੇ।
ਜੀ।
ਇੱਕ ਸਿੱਕਾ ਦਿਖਾਣਾ, ਕਹਿੰਦੇ ਆਹ ਦੇਖ ਲੈ ਕਿੱਦਾਂ ਦਾ ਆ, ਸਾਰੇ ਨਾਲ ਦੀ ਆ।
ਫਿਰ?
500 ਦਾ ਲੈਣਾ ਕੀਤਾ ਉਹਨਾਂ ਕੋਲੋਂ।
ਤੁਸੀਂ ਚੈੱਕ ਕਰਾਇਆ ਸੀ?
ਉਹਨੇ ਸੋਨਾ ਨਹੀਂ ਕਿਹਾ, ਉਹ ਕਹਿੰਦੇ ਸਿੱਕੇ ਆ, ਪਤਾ ਨਹੀਂ ਕਾਹਦੇ ਆ। ਕਹਿੰਦੇ ਇੱਕ ਸਿੱਕੇ ਦਾ ਮੁੱਲ ਕਰਾ ਲਾ, ਚੌਰਸ ਦੇ ਆ ਕਹਿੰਦੇ। ਬਾਕੀ ਉਹਨੇ ਉਹ ਇੱਕ ਦਿਖਾ ਕੇ ਤਾਂ ਸਿੱਕਾ ਉਹ ਸੋਨੇ ਦਾ, ਮੁੜ ਕੇ ਉਹ ਦਿੱਤਾ ਉਹਨਾਂ ਨੂੰ, ਕਹਿੰਦੇ ਸਾਰੇ ਨਾਲ ਦੀ ਆ।
ਤੁਸੀਂ ਕਿਹਨੂੰ ਚੈੱਕ ਕਰਾਇਆ?
ਮੈਂ ਸੁਨਿਆਰੇ ਨੂੰ ਕਰਾਇਆ।
ਕੀ ਕਿਹਾ ਸੁਨਿਆਰੇ ਨੇ?
ਸੁਨਿਆਰੇ ਨੇ ਕਿਹਾ ਇਹ ਤਾਂ ਸੋਨੇ ਦਾ ਹੀ ਆ, ਬਾਕੀਆਂ ਦਾ ਪਤਾ ਨਹੀਂ, ਹੁਣ ਤੂੰ ਇਹਦੇ ਨਾਲ ਹੀ ਲਵੀਂ। ਉਹ ਦਿਖਾ ਲਿਆ ਤਾਂ ਉਹ ਕਹਿੰਦੇ ਤੇ ਸਾਰੇ ਪਿੱਤਲ ਆ, ਜਿਹੜਾ ਸੋਨੇ ਦਾ ਉਹ ਵੀ ਲੈ ਗਿਆ ਕੋਈ।
ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ?
4,20,000।
ਕੀ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਤੁਸੀਂ?
ਮੈਂ ਪੁਲਿਸ ਨੂੰ ਕਿਹਾ, ਉਹ ਕਹਿੰਦੇ ਸਾਡੇ ਵੱਸ ਦੀ ਨਹੀਂ ਗੱਲ।